ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਆਪਾਂ ਖੜੇ ਸੀਗੇ ਆਪਣੇ ਪਿੰਡ ਬਾਦਸ਼ਾਹਪੁਰ ਤੇ ਆਪਾਂ ਇਹਨਾਂ ਦੇ ਘਰੇ ਇਹਨਾਂ ਦੇ ਮਹੀਆਂ ਚੈੱਕ ਕਰਨ ਆਏ ਸੀਗੇ। ਤੇ ਤਿੰਨ ਮਹੀਆਂ ਵੀਰੇ ਇਹਨਾਂ ਦੀਆਂ, ਇਹ ਦੋ ਖੜੀਆਂ ਨੇ। ਤੇ ਬਾਕੀ ਵੀਰੇ ਇਹ ਤਿੰਨ ਮਹੀਆਂ ਆਪਾਂ ਚੈੱਕ ਕਰਤੀਆਂ ਸੀਗੀਆਂ ਤੇ ਤੁਹਾਨੂੰ ਹੁਣ ਦੂਜੀਆਂ ਮੱਝਾਂ ਦੋ ਹੋਰ ਵੀਰੇ, ਦੋ ਮੱਝਾਂ ਇਹ ਸੀ ਇਹਨਾਂ ਦੀਆਂ। ਇਹਨਾਂ ਦੇ ਵਿੱਚੋਂ ਵੀਰੇ ਪੰਜ ਮੱਝਾਂ ਟੋਟਲ ਹੋ ਗਈਆਂ। ਟੋਟਲ ਪੰਜਾਂ ਦੇ ਵੀਰੇ ਟੀਕੇ ਭਰੇ ਹੋਏ ਸੀਗੇ ਤੇ ਟੀਕੇ ਵੀ ਸਾਰਿਆਂ ਦੇ ਵੀਰੇ ਕੁਆਲਿਟੀ ਦੇ ਭਰੇ ਹੋਏ ਤੇ ਯਾਰ। ਤੇ ਇਹਨਾਂ ਦੇ ਪਸ਼ੂ ਵੀ ਬਹੁਤ ਸੋਹਣੇ ਨੇ, ਰੱਖਦੇ ਵੀ ਸ਼ੌਂਕ ਨਾਲ ਨੇ ਪਸ਼ੂ, ਰਾਜੀ ਨਗਰ ਵਧੀਆ, ਖੁਰਾਕ ਖਰੂਕ ਇਹਨਾਂ ਦੀ ਬਹੁਤ ਘੈਂਟ ਆ। ਤੇ ਇਹਨਾਂ ਦੇ ਆਪਾਂ ਤੁਹਾਨੂੰ ਐਵੇਂ ਝੂਠ ਬੋਲੀਏ ਵੀ ਹਨਾ ਪਸ਼ੂ ਰਹੇ ਨੇ ਪਹਿਲੀ ਵਾਰੀ। ਇਹ ਵੀਰੇ ਮਤਲਬ ਪੰਜੇ ਮੱਝਾਂ ਇਹਨਾਂ ਦੀਆਂ ਪਹਿਲਾਂ ਦੋ ਵਾਰੀ ਰਿਪੀਟ ਹੋ ਚੁੱਕੀਆਂ ਸੀ ਹੈਗੀਆਂ। ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਨੇ ਯਾਰ ਫਾਰਮੂਲਾ ਇਹੀ ਪਾਇਆ ਸੀਗਾ, ਪਾਊਡਰ ਸੀ ਆਰ 'ਚ ਤੇ ਪੰਦਰਾਂ ਕਿਲੋ, ਦੋ ਕਿਲੋ ਬਰਦਨ ਤੇ ਕਿਲੋ ਰਿਪਰੋਮਿਨ ਪਾਊਡਰ, ਸਾਰਾ ਕਰਕੇ ਮਿਕਸ ਵੀਰੇ ਆਪਾਂ ਨੂੰ ਸਾਰੇ ਪੰਜਾਂ ਪਸ਼ੂ ਨੂੰ ਖਵਾਤਾ। ਡੇਲੀ ਵੀਰੇ ਸੌ ਗ੍ਰਾਮ ਸਵੇਰੇ ਤੇ ਪੰਜਾਹ ਗ੍ਰਾਮ ਸ਼ਾਮ ਨੂੰ ਇਹ ਪਵਾਤਾ। ਇਹਨਾਂ ਦੇ ਵਿੱਚੋਂ ਵੀਰੇ ਹੁਣ ਆਪਾਂ ਉਹ ਚਾਰੇ ਪਸ਼ੂ ਇਹਨਾਂ ਦੇ, ਤਿੰਨ ਉਹ, ਚੌਥੀ ਵੀਰੇ ਆਹ, ਇਹ ਚਾਰੇ ਗੱਭਣ ਨੇ ਤੇ ਆਹ ਪੰਜਵੀਂ ਵੀਰੇ ਖਾਲੀ ਹੈਗੀ ਤੇ ਇਹ ਵੀ ਹੀਟ 'ਚ ਆਊਗੀ। ਤੇ ਆਪਾਂ ਇਹ ਨਹੀਂ ਕਹਿੰਦੇ ਵੀਰੇ ਇਹਨਾਂ ਦਾ ਪੀਟਰ ਦਾ ਹੱਲ ਸੌ ਪਰਸੈਂਟ ਹੱਲ ਹੁੰਦਾ, ਉਹ ਚੀਜ਼ ਨਾਲ ਪੱਕੀ ਹੁੰਦਾ ਯਾਰ। ਦੇਖੋ ਬੋਡੀ ਹੁੰਦੀ ਹੈ ਨਾ, ਸਰੀਰ ਦੇ ਔਰਗਨ ਨੇ, ਕੁਛ ਨਹੀਂ ਪਤਾ ਕਿਸੇ ਬਾਰੇ ਚੀਜ਼ ਬਾਰੇ। ਤੇ ਪਰ ਇੰਨਾ ਕੁ ਹੁੰਦਾ ਜੇ ਪਸ਼ੂ ਦੀ ਡਾਇਟ ਸਹੀ ਆ, ਬਿਲਕੁਲ ਨੋਰਮਲ ਆ ਹਨਾ, ਤਾਂ ਯਾਰ ਪਸ਼ੂ ਰਹਿ ਜਾਂਦੇ ਨੇ, ਏਡੀ ਗੱਲ ਨਹੀਂ ਹੁੰਦੀ। ਤੇ ਕਈ ਵਾਰੀ ਪਸ਼ੂ ਖਾਲੀ ਨਿਕਲਿਆ ਹੋਵੇ ਤਾਂ ਵਿੱਚ ਲੋਕ ਹਨਾ ਡਾਕਟਰ ਨੂੰ ਦੋਸ਼ ਦੇਣ ਲੱਗ ਜਾਂਦੇ ਨੇ ਵਿੱਚ ਲੋਕ। ਤੇ ਯਾਰ ਇਹਦਾ ਇਹ ਵੀਰੇ ਰੱਬ ਵੱਲੋਂ ਹੁੰਦਾ ਕਹਿੰਦੇ, ਇਹ ਕਿਸੇ ਆਪਾਂ ਕੋਈ ਇਹਦਾ ਇਨਕਾਰ ਨਹੀਂ ਹੈਗਾ ਵੀ ਆਪਾਂ ਐਂ ਕਰ ਦਾਂਗੇ, ਬਾਹ ਕਰ ਦਾਂਗੇ। ਆਪਾਂ ਨੇ ਕੁਛ ਨਹੀਂ ਕੀਤਾ ਹੈਗਾ ਸੀਗਾ, ਬਸ ਦੋ ਵਾਰ ਰਿਪੀਟ ਹੋਣ ਤੋਂ ਬਾਅਦ ਪਾਊਡਰ ਹੀ ਖਵਾਇਆ, ਨਾ ਕੋਈ ਦਵਾਈ ਭਰੀ ਆ, ਕਿਉਂਕਿ ਇੱਧਰੋਂ ਸਾਫ਼ ਨਹੀਂ ਇਹ, ਨਾ ਕਿਤੇ ਦਵਾਈ ਭਰੀ ਆ, ਨਾ ਕੋਈ ਟੀਕੇ ਲਾਏ ਨੇ, ਬਸ ਪਾਊਡਰ ਖਵਾ ਕੇ ਤੀਜੀ ਵਾਰ ਰਹਿ ਗਈਆਂ। ਵਧੀਆ, ਕੋਈ ਦਿੱਕਤ ਨਹੀਂ ਰਹਿਣ ਦੇ ਵਿੱਚ। ਜੋ ਇਹਨਾਂ ਦੇ ਟੀਕੇ ਭਰੇ ਹੋਏ ਨੇ ਸਾਰੇ ਵੀਰੇ, ਸਾਰੇ ਇਹਨਾਂ ਦੇ ਇੱਕੋ ਟੀਕੇ ਭਰੇ ਹੋਏ ਨੇ ਜੀ ਪੰਜਾਂ ਪਸ਼ੂਆਂ ਦੇ, ਮਹਾਂਵੀਰ ਬੀਰਾਵਲੀ ਦੇ ਪੰਜੇ ਟੀਕੇ ਵੀਰੇ ਬੀਰਾਵਲੀ ਦੇ ਮਹਾਂਵੀਰ ਭਰੇ ਹੋਏ ਸੀਗੇ। ਤੇ ਰਿਜ਼ਲਟ ਮਹਾਂਵੀਰ ਦੇ ਬਹੁਤ ਘੈਂਟ ਨੇ, ਬੱਚੇ ਵੀ ਬਹੁਤ ਘੈਂਟ ਮਹਾਂਵੀਰ ਦੇ ਆ ਰਹੇ ਨੇ। ਤੇ ਜਦੋਂ ਸੀਮਨ ਲਈਦਾ ਵੀਰੇ, ਪਹਿਲਾਂ ਆਪਾਂ ਸੀਮਨ ਘਰੇ ਚੈੱਕ ਕਰੀਦਾ ਗਾ, ਸੀਮਨ ਵੱਢ ਕੇ ਤੇ ਫਿਰ ਆਪਾਂ ਕਹਿੰਦੇ ਨੇ ਟੀਕੇ ਲੈਂਦੇ ਹੁੰਦੇ ਹੈਗੇ। ਤੇ ਹੁਣ ਚਾਰੇ ਪਸ਼ੂ ਗੱਭਣ ਨੇ, ਇਹਨਾਂ ਦਾ ਵੀਰੇ ਫਾਰਮੂਲਾ ਸਿਰਫ ਆਪਣਾ ਉਹੀ ਆ, ਬਾਰ ਬਾਰ ਹਨਾ ਤੁਹਾਨੂੰ ਦੱਸਿਆ ਸੀਗਾ ਵੀ ਪਾਊਡਰ ਸੀ ਆਰ 'ਚ ਵਰਧਨ ਤੇ ਉਹ, ਹੋਰ ਆਪਾਂ ਕੁਛ ਨਹੀਂ ਅਲੱਗ ਪਾਉਂਦੇ ਹੈਗੇ। ਜੇ ਆਪਾਂ ਵੀਰੇ ਟ੍ਰੇਨ ਦੇ ਵਿੱਚ ਪਸ਼ੂ ਜਿਵੇਂ ਹੁਣ ਆਪਣੇ ਗੱਭਣ ਵੀ ਹੋ ਗਏ, ਤਾਂ ਆਪਣੇ ਭਰਾ ਵਿੱਚ ਪਸ਼ੂ ਬੰਦ, ਸੌਰੀ ਆਪਣੇ ਪਸ਼ੂ ਗੱਭਣ ਹੋ ਗਏ ਤਾਂ ਉਹਦੇ ਵਿੱਚ ਪਾਊਡਰ ਆਪਾਂ ਵੀਰੇ ਬੰਦ ਕਰ ਦਿੰਦੇ ਹਾਂ ਵੀ ਤੇਰਾ ਹੁਣ ਨਹੀਂ ਪਾਊਡਰ ਪਾਉਣਾ ਹੈਗਾ, ਪਸ਼ੂ ਗੱਭਣ ਹੋ ਗਏ ਤਾਂ ਦੁਬਾਰਾ ਬੋਲ ਪੈਣਾ। ਤੇ ਪਾਊਡਰ ਪਾਉਣ ਨਾਲ ਵੀਰੇ ਕੁਛ ਨਹੀਂ ਹੁੰਦਾ ਹੈਗਾ। ਜੇ ਤੁਸੀਂ ਡੇਲੀ ਵੀਰੇ ਮੰਨ ਲਓ ਕੋਈ ਪਾਊਡਰ, ਕਿਹੜਾ ਜਿਹਾ ਪਾਊਡਰ ਵਧੀਆ ਪਾਉਣੇ ਹੋ ਕੰਪਨੀ ਦਾ ਹੈ ਨਾ, ਜੇ ਆਪਾਂ ਪੰਜਾਹ ਗ੍ਰਾਮ ਪਾਉਣੇ ਆ ਤਾਂ ਉਹਨੂੰ ਪੱਚੀ ਗ੍ਰਾਮ ਕਰ ਦਿਓ।
ਤਾਂ ਜੋ ਆਪਣੇ ਮੂਹਰੇ ਦਿੱਕਤ ਨਾ ਆਵੇ ਚੀਜ਼ ਦੀ। ਵੱਧ ਤੋਂ ਵੱਧ ਪਸ਼ੂ ਵਾਲੇ ਦੇ ਰਹੀ ਜਾਣ ਅਤੇ ਪਸ਼ੂਆਂ ਦਾ ਵਾਧਾ ਹੋਵੇ। ਪਸ਼ੂ ਦਾ ਵੀਰੇ ਵਾਧਾ ਆਪਾਂ ਕਰਨਾ ਵੀ ਹੈ, ਵਧਾਉਣੇ ਵੀ ਨੇ। ਮੇਰਾ ਤਾਂ ਪੂਰਾ ਜ਼ੋਰ ਲੱਗਿਆ ਆਪਦੇ ਏਰੀਏ ਦੇ ਵਿੱਚ ਅਤੇ ਸਾਡੇ ਸਾਰੇ ਬੰਦੇ ਨੂੰ ਕਹਿਣੇ ਆ, ਸਭ ਦੇ ਜ਼ੋਰ ਲੱਗਿਆ ਹੁੰਦਾ ਫੁੱਲ ਹੈ ਨਾ। ਅਤੇ ਕੰਮ ਵੀਰੇ ਆਪਾਂ ਰੇਟ 'ਤੇ ਕਰੀਦਾ ਸਾਰਾ ਯਾਰ, ਅਤੇ ਬਹੁਤ ਵਧੀਆ ਬਾਈ ਦੇ ਪਸ਼ੂ ਨੇ। ਅਤੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਅੱਗੇ ਸ਼ੇਅਰ ਵੀ ਕਰ ਦਿਓ। ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ ਜੀ।